ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਸੱਭਿਆਚਾਰ ਦੀ ਪ੍ਰਕਿਰਤੀ, ਸੱਭਿਆਚਾਰ ਦੀਆਂ ਵਿਸ਼ੇਸ਼ਤਾਵਾਂ ਜਾਂ ਸੱਭਿਆਚਾਰ ਦੇ ਲੱਛਣ ਕੀ ਹਨ, ਇਸ ਦੇ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਦੀ ਲੈਕਚਰ ਲੜੀ ਦੇ ਵਿੱਚ ਅਸੀਂ ਸੱਭਿਆਚਾਰ ਦੇ ਅਰਥ, ਪਰਿਭਾਸ਼ਾ ਅਤੇ ਖੇਤਰ ਬਾਰੇ ਚਰਚਾ ਕੀਤੀ ਸੀ। ਸੋ ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਲਿੰਕ ਜੋੜਨ ਵਾਸਤੇ ਪਿਛਲੀ ਲੈਕਚਰ ਲੜੀ ਜ਼ਰੂਰ ਸੁਣ ਲੈਣ, ਜਿਸ ਦਾ ਲਿੰਕ ਜੋ ਹੈ ਅੱਜ ਦੀ ਲੈਕਚਰ ਲੜੀ ਦੇ, ਅੱਜ ਦੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਕਰ ਦਿੱਤਾ ਗਿਆ ਹੈ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸੱਭਿਆਚਾਰ ਕੀ ਹੈ? ਅਸਲ ਦੇ ਵਿੱਚ ਸੱਭਿਆਚਾਰ ਜੋ ਹੈ, ਇਸ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਇਹ ਸਿੱਖਿਆ ਜਾਣ ਵਾਲਾ ਵਰਤਾਰਾ ਹੈ। ਭਾਵ ਸੱਭਿਆਚਾਰ ਨੂੰ ਕੋਈ ਵੀ ਮਨੁੱਖ ਆਪਣੇ ਪਰਿਵਾਰ, ਭਾਈਚਾਰੇ ਜਾਂ ਸਮਾਜ ਵਿੱਚ ਵਿਚਰਦਿਆਂ ਹੋਇਆਂ ਗ੍ਰਹਿਣ ਕਰਦਾ ਹੈ। ਜਿਨ੍ਹਾਂ ਲੋਕਾਂ ਵਿੱਚ ਮਨੁੱਖ ਵਿਚਰ ਰਿਹਾ ਹੁੰਦਾ ਹੈ, ਉਹਨਾਂ ਕੋਲੋਂ ਹੀ ਉਹ ਸਿੱਖਦਾ ਹੈ ਤੇ ਉਸ ਸਿੱਖੇ ਹੋਏ ਚੀਜ਼ ਨੂੰ ਆਪਣੇ ਅਭਿਆਸ ਦੁਆਰਾ ਦੂਜਿਆਂ ਦੀ ਵੇਖਾ ਵੇਖੀ ਆਪਣੇ ਜੀਵਨ ਦਾ ਅੰਗ ਬਣਾ ਲੈਂਦਾ ਹੈ। ਇਸ ਤਰ੍ਹਾਂ ਸੱਭਿਆਚਾਰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਨਿਰੰਤਰ ਪਹੁੰਚਦਾ ਰਹਿੰਦਾ ਹੈ। ਜਿਵੇਂ ਕੋਈ ਨਵ ਜੰਮਿਆ ਬਾਲ ਹੈ, ਜੇਕਰ ਅਸੀਂ ਉਸ ਨੂੰ ਕਿਸੇ ਹੋਰ ਸੱਭਿਆਚਾਰ ਵਿੱਚ ਲਿਜਾ ਕੇ ਉਸ ਦਾ ਪਾਲਣ ਪੋਸ਼ਣ ਕਰਾਂਗੇ, ਤਾਂ ਉਹ ਆਪਣੇ ਪੁਰਖਿਆਂ ਦੇ ਸੱਭਿਆਚਾਰ ਦੀ ਥਾਵੇਂ ਉਹ ਨਵਾਂ ਸੱਭਿਆਚਾਰ ਜਿਸ ਦੇ ਵਿੱਚ ਉਹ ਵਿਚਰ ਰਿਹਾ ਹੈ, ਜਿਸ ਦੇ ਵਿੱਚ ਉਹ ਰਹਿ ਰਿਹਾ ਹੈ, ਜਿਸ ਨੂੰ ਉਹ ਦੇਖ ਰਿਹਾ ਹੈ, ਸਮਝ ਰਿਹਾ ਹੈ, ਉਸ ਨੂੰ ਹੀ ਉਹ ਗ੍ਰਹਿਣ ਕਰੇਗਾ। ਸੋ ਇਸ ਕਰਕੇ ਸੱਭਿਆਚਾਰ ਜੋ ਹੈ ਇਹ ਸਿੱਖਿਆ ਜਾਣ ਵਾਲਾ ਵਰਤਾਰਾ ਹੈ। ਅਗਲਾ ਪੁਆਇੰਟ ਹੈ, ਸੱਭਿਆਚਾਰ ਪਰਿਵਰਤਨਸ਼ੀਲ ਹੈ। ਸੱਭਿਆਚਾਰ ਨਿਰੰਤਰ ਬਦਲਦਾ ਰਹਿੰਦਾ ਹੈ, ਕਿਉਂਕਿ ਸੱਭਿਆਚਾਰ ਜੋ ਹੈ ਇਹ ਵਿਕਾਸਸ਼ੀਲ ਸੁਭਾਅ ਸਦਕਾ ਇਸ ਵਿੱਚ ਨਿਰੰਤਰ ਤਬਦੀਲੀ ਜਾਂ ਬਦਲਾਅ ਆਉਂਦਾ ਰਹਿੰਦਾ ਹੈ। ਕਿਉਂਕਿ ਸੱਭਿਆਚਾਰ ਕਿਸ ਦੀ ਦੇਣ ਹੈ? ਸਮਾਜ ਦੀ। ਤੇ ਸਮਾਜ ਕਿਸ ਸਦਕਾ ਹੋਂਦ ਦੇ ਵਿੱਚ ਆਉਂਦਾ ਹੈ? ਮਨੁੱਖਾਂ ਦੇ ਨਾਲ। ਸੋ ਮਨੁੱਖ ਜਿਹੜਾ ਹੈ ਉਸ ਦੀ ਸੋਚ ਨਿਰੰਤਰ ਬਦਲਦੀ ਹੈ। ਸਮਾਂ ਜੋ ਹੈ ਇਹ ਗਤੀਸ਼ੀਲ ਹੈ। ਇਹ ਬਦਲਾਵ ਜੋ ਹੈ ਇਹ ਪਦਾਰਥਕ, ਸਮਾਜਿਕ ਜਾਂ ਇਤਿਹਾਸਕ ਹਾਲਾਤਾਂ ਦੇ ਅਨੁਸਾਰ ਹੁੰਦਾ ਰਹਿੰਦਾ ਹੈ। ਇਹ ਕੁਦਰਤੀ ਹੈ, ਜਿਸ ਸਦਕਾ ਸੱਭਿਆਚਾਰ ਇੱਕ ਲਹਿਰ ਵਾਂਗ ਹੋ ਨਿਬੜਦਾ ਹੈ ਤੇ ਜੋ ਭੂਤ ਨੂੰ, ਪਾਸਟ ਨੂੰ ਫਿਊਚਰ ਦੇ ਨਾਲ, ਭਵਿੱਖ ਦੇ ਨਾਲ ਜੋੜਦਾ ਹੈ। ਕਈ ਵਾਰੀ ਬਾਹਰਲੇ ਲੋਕਾਂ ਦੇ ਕਿਸੇ ਸੱਭਿਆਚਾਰ ਦੇ ਵਿੱਚ ਪ੍ਰਵੇਸ਼ ਕਰਨ ਦੇ ਨਾਲ ਵੀ ਸੱਭਿਆਚਾਰ ਦੇ ਵਿੱਚ ਤਬਦੀਲੀ ਆਉਂਦੀ ਹੈ। ਜਿਵੇਂ ਭਾਰਤੀ ਸੱਭਿਆਚਾਰ ਜੋ ਹੈ, ਜਦੋਂ ਉਹ ਇਸਲਾਮੀ ਸੱਭਿਆਚਾਰ ਦੇ ਸੰਪਰਕ ਵਿੱਚ ਆਇਆ ਹੈ ਤੇ ਇਹਨਾਂ ਦੇ ਵਿੱਚ ਨਿਰੰਤਰ ਤਬਦੀਲੀ ਆਉਣੀ ਸ਼ੁਰੂ ਹੋਈ। ਅਗਲਾ ਪੁਆਇੰਟ ਆ ਜਾਂਦਾ ਹੈ ਕਿ ਸੱਭਿਆਚਾਰ ਮਨੁੱਖੀ ਦੌੜ ਤੱਕ ਸੀਮਿਤ ਹੈ। ਹਰ ਸੱਭਿਆਚਾਰਕ ਮਨੁੱਖ ਜੋ ਹੈ ਉਹ ਮਨੁੱਖ ਦੇ ਲਈ ਉਸ ਦੇ ਵੱਡ ਵਡੇਰਿਆਂ ਦੀਆਂ ਕੋਸ਼ਿਸ਼ਾਂ ਅਤੇ ਕਾਮਯਾਬੀਆਂ ਦੀ ਸਾਂਭ ਸੰਭਾਲ ਦੀ ਯਾਦ ਦਿਵਾਉਂਦਾ ਹੈ। ਭਾਵ ਜੋ ਮਨੁੱਖ ਹੈ ਉਹ ਮਨੁੱਖੀ ਵਿਰਾਸਤ ਦੀ ਸੰਭਾਲ ਦਾ ਕਰਨਾ ਉਸਦਾ ਫਰਜ਼ ਹੈ ਤੇ ਆਪ ਮੁਹਾਰੇ ਵੀ ਉਹ ਇਸ ਦੇ ਨਾਲ ਜੁੜ ਜਾਂਦਾ ਹੈ, ਜੋ ਅੱਗੇ ਜਾ ਕੇ ਸੱਭਿਆਚਾਰ ਦੀ ਵਿਸ਼ੇਸ਼ ਪਛਾਣ ਬਣ ਜਾਂਦੀ ਹੈ। ਸੋ ਸੱਭਿਆਚਾਰ ਜੋ ਹੈ ਇਹ ਮਨੁੱਖੀ ਦੌੜ ਤੱਕ ਸੀਮਿਤ ਹੈ। ਤੇ ਇਸ ਤੋਂ ਅੱਗੇ ਆ ਜਾਂਦਾ ਹੈ ਕਿ ਸੱਭਿਆਚਾਰ ਮਨੁੱਖੀ ਲੋੜਾਂ ਦੀ ਪੂਰਤੀ ਕਰਦਾ ਹੈ, ਕਿਉਂਕਿ ਸੱਭਿਆਚਾਰ ਦੀ ਵਿਲੱਖਣਤਾ ਮਨੁੱਖੀ ਲੋੜਾਂ ਦੀ ਪੂਰਤੀ ਹਿੱਤ ਬਣਦੀ ਹੈ। ਹਰੇਕ ਮਨੁੱਖ ਦੀ ਜੋ ਸਿਰਜਣਾ ਹੈ ਕਿਸੇ ਉਦੇਸ਼ ਜਾਂ ਮਨੋਰਥ ਹਿੱਤ ਹੀ ਹੋਂਦ ਦੇ ਵਿੱਚ ਆਉਂਦੀ ਹੈ, ਪਰ ਮਨੁੱਖ ਦੀ ਦੂਜਿਆਂ ਜੀਵਾਂ ਨਾਲੋਂ ਵਿਲੱਖਣਤਾ ਇਹ ਹੈ ਕਿ ਇਹ ਕੇਵਲ ਆਪਣੀਆਂ ਲੋੜਾਂ ਲਈ ਹੀ ਸਿਰਜਣਾ ਨਹੀਂ ਕਰਦਾ, ਸਗੋਂ ਵਿਸ਼ਾਲ ਮਨੁੱਖੀ ਸੰਭਾਵਨਾਵਾਂ ਦੀ ਵਰਤੋਂ ਕਰਦਾ ਹੋਇਆ ਨਵੀਆਂ ਸਿਰਜਣਾਵਾਂ ਜਾਂ ਕਾਢਾਂ ਵੀ ਕਰਦਾ ਹੈ, ਜੋ ਹੌਲੀ-ਹੌਲੀ ਸੱਭਿਆਚਾਰ ਦਾ ਅੰਗ ਹੋ ਨਿਬੜਦੀਆਂ ਹਨ। ਅਗਲਾ ਪੁਆਇੰਟ ਆ ਜਾਂਦਾ ਹੈ ਕਿ ਸੱਭਿਆਚਾਰ ਅੰਦਰ ਜੋ ਹੈ ਵੰਨ ਸੁਵੰਨਤਾ ਹੁੰਦੀ ਹੈ। ਕਿਸੇ ਇੱਕ ਖੇਤਰ ਨਾਲ ਸੰਬੰਧਿਤ ਵੱਖ-ਵੱਖ ਮਨੁੱਖਾਂ ਦੇ ਕਾਰਜ ਤੇ ਉਹਨਾਂ ਦੀਆਂ ਪ੍ਰਾਪਤੀਆਂ ਜਿਹੜੀਆਂ ਹਨ ਤੇ ਉਹਨਾਂ ਪ੍ਰਾਪਤੀਆਂ ਤੋਂ ਹੋਣ ਵਾਲੇ ਜਿਹੜੇ ਸਿੱਟੇ ਹਨ ਜਾਂ ਨਤੀਜੇ ਜਿਹੜੇ ਹਨ, ਉਹ ਵੀ ਪਰਸਪਰ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਵਖਰੇਵਾਂ ਹੁੰਦਾ ਹੈ, ਵੰਨ ਸੁਵੰਨਤਾ ਹੁੰਦੀ ਹੈ, ਕਿਉਂਕਿ ਮਨੁੱਖ ਦਾ ਵਿਅਕਤੀਤਵ ਜੋ ਹੈ ਉਹ ਸਮਾਜਿਕ ਹਾਲਾਤਾਂ ਦੀ ਉਪਜ ਹੈ ਤੇ ਸਮਾਜਿਕ ਹਾਲਾਤ ਜਿਹੜੇ ਹਨ ਉਹਨਾਂ ਦੇ ਵਿੱਚ ਵੰਨ ਸੁਵੰਨਤਾ ਹੁੰਦੀ ਹੈ। ਉਹ ਭਾਵੇਂ ਭੂਗੋਲਿਕ ਹਾਲਾਤਾਂ ਕਰਕੇ ਹੋਵੇ, ਇਤਿਹਾਸਕ, ਅੰਦਰੂਨੀ ਜਾਂ ਕਿਸੇ ਬਾਹਰੀ ਕਾਰਨਾਂ ਕਰਕੇ ਹੋਵੇ। ਦੂਜਾ, ਮਨੁੱਖੀ ਚੇਤਨਾ ਕਰਕੇ ਵੀ ਅਜਿਹਾ ਹੁੰਦਾ ਹੈ, ਕਿਉਂਕਿ ਵਿਅਕਤੀ ਦਾ ਜਨਮ ਕਿਹੜੀਆਂ ਸਮਾਜਿਕ ਪਰਿਸਥਿਤੀਆਂ ਵਿੱਚ ਹੋਇਆ ਹੈ, ਉਸਦੀ ਸਿੱਖਿਆ ਕਿਹੋ ਜਿਹੀ ਹੈ ਜਾਂ ਉਸ ਦੇ ਵਿੱਚ ਕਿੰਨੀ ਯੋਗਤਾ ਹੈ ਜਾਂ ਉਸਦੇ ਜੀਵਨ ਦੀਆਂ ਨਿੱਜੀ ਪਰਿਸਥਿਤੀਆਂ ਜਿਹੜੀਆਂ ਸਨ ਉਹ ਕਿਹੋ ਜਿਹੀਆਂ ਸਨ, ਇਹਨਾਂ ਵੱਖੋ ਵੱਖ ਕਾਰਨਾਂ ਕਰਕੇ ਵੀ ਸੱਭਿਆਚਾਰ ਦੇ ਵਿੱਚ ਵੰਨ ਸੁਵੰਨਤਾ ਪੈਦਾ ਹੁੰਦੀ ਹੈ। ਸੱਭਿਆਚਾਰ ਨਿਰੋਲ ਮਨੁੱਖੀ ਵਰਤਾਰਾ ਹੈ। ਮਨੁੱਖ ਦੀ ਸਰੀਰਕ ਬਣਤਰ ਖੜ੍ਹੇਦਾਰ ਹੈ, ਭਾਵ ਮਨੁੱਖ ਦਾ ਜੋ ਦਿਮਾਗ ਹੈ ਇਹ ਧੜ ਦੇ ਉੱਤੇ ਹੋਣ ਕਰਕੇ ਹਰੇਕ ਅੰਗ ਉੱਤੇ ਦਿਮਾਗ ਦੀ ਪਕੜ ਜਿਹੜੀ ਹੈ ਉਹ ਮਜ਼ਬੂਤ ਹੈ ਤੇ ਵੱਖੋ ਵੱਖਰੇ ਢੰਗ ਦੇ ਨਾਲ ਹੈ। ਦੂਜੇ ਪਾਸੇ ਜਾਨਵਰਾਂ ਦਾ ਸਰੀਰ ਜਿਹੜਾ ਹੈ ਲੇਟਵੀਂ ਬਣਤਰ ਵਾਲਾ ਹੋਣ ਕਰਕੇ ਜਾਨਵਰਾਂ ਦਾ ਅੰਗ ਦੇ ਅੰਗ ਜਿਹੜੇ ਨੇ ਉਹ ਮਨੁੱਖੀ ਅੰਗਾਂ ਦੇ ਤੁੱਲ ਕਾਰਜ ਨਹੀਂ ਕਰ ਸਕਣ ਦੇ ਸਮਰੱਥ ਹੁੰਦੇ। ਸੋ ਮਨੁੱਖ ਜਿਹੜਾ ਹੈ ਬਰੀਕੀ ਦੇ ਨਾਲ ਕਾਰਜ ਕਰਕੇ ਆਪਣੇ ਸੱਭਿਆਚਾਰ ਦੀ ਸਿਰਜਣਾ ਕਰਨ ਦੇ ਸਮਰੱਥ ਹੁੰਦਾ ਹੈ। ਅੱਗੇ ਆ ਜਾਂਦਾ ਹੈ ਕਿ ਸੱਭਿਆਚਾਰ ਵਿਅਕਤੀਗਤ ਸੰਪਤੀ ਨਹੀਂ ਹੈ। ਸੱਭਿਆਚਾਰ ਜਿਹੜਾ ਹੈ ਇਹ ਸਮੂਹਿਕ ਹੈ, ਕਿਉਂਕਿ ਮਨੁੱਖ ਜਿਹੜਾ ਹੈ ਇਹ ਸਮਾਜ ਦੇ ਵਿੱਚ ਰਹਿੰਦਾ ਹੈ ਤੇ ਸਮਾਜ ਦਾ ਹੀ ਸੱਭਿਆਚਾਰ ਹੁੰਦਾ ਹੈ। ਸੱਭਿਆਚਾਰ ਵਿਅਕਤੀਗਤ ਸੰਪਤੀ ਨਹੀਂ ਹੈ। ਸੱਭਿਆਚਾਰ ਮਨੁੱਖ ਦਾ ਦੇ ਨਾਲ ਮਨੁੱਖ ਦਾ ਸਮਾਜਿਕ ਰਿਸ਼ਤਾ ਜ਼ਰੂਰ ਹੈ, ਭਾਵ ਸਮੂਹ ਤੋਂ ਬਿਨਾਂ ਜਿਹੜੀ ਹੈ ਸੱਭਿਆਚਾਰ ਦੀ ਹੋਂਦ ਸੰਭਵ ਨਹੀਂ। ਅਸਲ ਵਿੱਚ ਸੱਭਿਆਚਾਰ ਉਹ ਵਿਹਾਰ ਹੈ ਜੋ ਵਿਅਕਤੀ ਸਮਾਜ ਰਾਹੀਂ ਜਾਂ ਸਮਾਜ ਵਿੱਚ ਰਹਿ ਕੇ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਅਪਣਾਉਂਦਾ ਹੈ। ਇਸ ਕਰਕੇ ਸੱਭਿਆਚਾਰ ਦੇ ਨਾਲ ਮਨੁੱਖ ਦਾ ਰਿਸ਼ਤਾ ਜਿਹੜਾ ਹੈ ਸਮਾਜਿਕ ਹੈ, ਵਿਅਕਤੀਗਤ ਨਹੀਂ ਹੈ। ਅੱਗੇ ਹੈ ਕਿ ਸੱਭਿਆਚਾਰ ਸੰਚਿਤ ਪ੍ਰਕਿਰਤੀ ਵਾਲਾ ਹੁੰਦਾ ਹੈ। ਕਿਵੇਂ? ਕਿਉਂਕਿ ਸੱਭਿਆਚਾਰ ਆਪਣੀ ਹਰ ਕਿਰਤ ਸੰਭਾਲ ਕੇ ਰੱਖਦਾ ਹੈ। ਜਿਵੇਂ ਪਦਾਰਥਕ ਖੇਤਰ ਵਿਚਲੀ ਹਰ ਨਵੀਂ ਕਾਢ ਜਿਹੜੀ ਹੈ ਆਪਣੀਆਂ ਪਿਛਲੀਆਂ ਪ੍ਰਾਪਤੀਆਂ ਨੂੰ ਨਾਲ ਲੈ ਕੇ ਚੱਲਦੀ ਹੈ, ਭਾਵ ਗੈਰ ਪਦਾਰਥਕ ਖੇਤਰ ਵਿੱਚ ਕਈ ਨਵੇਂ ਅੰਸ਼ ਆਪਣੇ ਪੁਰਾਣੇ ਅੰਸ਼ਾਂ ਨੂੰ ਖਤਮ ਕਰਕੇ ਉਹਨਾਂ ਦੀ ਥਾਂ ਲੈ ਲੈਂਦੇ ਹਨ। ਜਿਵੇਂ ਮੋਹਨਜੋਦੜੋ ਦੇ ਸਮੇਂ ਦੀਆਂ ਜੋ ਪਦਾਰਥਕ ਲੱਭਤਾਂ ਹਨ, ਉਸ ਸਮੇਂ ਦੇ ਲੋਕਾਂ ਦੇ ਪੱਧਰ ਦੀ ਜਾਣਕਾਰੀ ਉਸ ਤੋਂ ਸਾਨੂੰ ਮਿਲਦੀ ਹੈ, ਪਰ ਉਹਨਾਂ ਦਾ ਸਮਾਜਿਕ ਸ਼ਿਸ਼ਟਾਚਾਰ ਕੀ ਸੀ, ਉਹਨਾਂ ਦੇ ਵਿਸ਼ਵਾਸ ਕਿਹੋ ਜਿਹੇ ਸਨ, ਇਹਨਾਂ ਬਾਰੇ ਅਸੀਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਇਸ ਕਰਕੇ ਸੱਭਿਆਚਾਰ ਜੋ ਹੈ ਇਹ ਸੰਚਿਤ ਹੁੰਦਾ ਹੈ, ਸੰਚਿਤ ਪ੍ਰਕਿਰਤੀ ਵਾਲਾ ਹੁੰਦਾ ਹੈ, ਭਾਵ ਆਪਣੇ ਪੁਰਖਿਆਂ ਦੀਆਂ ਪ੍ਰਾਪਤੀਆਂ ਜਿਹੜੀਆਂ ਹਨ ਉਹਨਾਂ ਨੂੰ ਸੰਭਾਲ ਕੇ ਅਗਲਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਅੱਗੇ ਇਸ ਦਾ ਜੋ ਹੈ ਟਰਾਂਸਪਲਾਂਟੇਸ਼ਨ ਹੁੰਦੀ ਹੈ। ਅਗਲਾ ਪੁਆਇੰਟ ਆ ਜਾਂਦਾ ਹੈ ਕਿ ਸੱਭਿਆਚਾਰ ਮਨੁੱਖੀ ਸ਼ਖਸੀਅਤ ਦੀ ਸਿਰਜਣਾ ਕਰਦਾ ਹੈ ਜਾਂ ਸਿਰਜਕ ਹੈ। ਸੱਭਿਆਚਾਰ ਅਤੇ ਮਨੁੱਖੀ ਸ਼ਖਸੀਅਤ ਦਾ ਦਵੰਦਾਤਮਕ ਰਿਸ਼ਤਾ ਹੈ। ਇਸ ਦੇ ਰਾਹੀਂ ਮਨੁੱਖ ਅੰਦਰ ਸੰਭਾਵਨਾਵਾਂ ਨੂੰ ਪ੍ਰਾਪਤ ਕਰਨ ਦੀ ਸਮਰੱਥਾ ਪੈਦਾ ਹੁੰਦੀ ਹੈ ਤੇ ਮਨੁੱਖ ਅੰਦਰ ਜੋ ਵੀ ਮਨੁੱਖੀ ਭਾਵ ਹਨ, ਉਹ ਭਾਵੇਂ ਪਿਆਰ ਹੈ, ਹਮਦਰਦੀ ਹੈ, ਈਰਖਾ ਹੈ, ਵਿਸ਼ਵਾਸ ਹੈ ਜਾਂ ਮਿਹਨਤ ਕਰਨ ਦਾ ਜੋ ਮੂਲ ਮਾਨਵੀ ਗੁਣ ਹਨ, ਇਹਨਾਂ ਦੀ ਪੈਦਾਇਸ਼ ਜਿਹੜੀ ਹੈ ਇਹ ਸੱਭਿਆਚਾਰ ਦੇ ਨਾਲ ਹੀ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ। ਸੱਭਿਆਚਾਰ ਦੇ ਰਾਹੀਂ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ, ਉਸ ਮਨੁੱਖ ਨੂੰ ਜਿਹੜਾ ਸਮਾਜ ਦੇ ਵਿੱਚ ਰਹਿੰਦਾ ਹੈ, ਜੋ ਸਮਾਜਿਕ ਪ੍ਰਾਣੀ ਹੈ। ਮਨੁੱਖ ਦੀ ਵਿਅਕਤੀਗਤ ਅਤੇ ਸਮੂਹਕ ਸ਼ਖਸੀਅਤ ਦੀ ਉਸਾਰੀ ਸੱਭਿਆਚਾਰ ਦੀ ਹੀ ਦੇਣ ਹੈ। ਅਗਲਾ ਪੁਆਇੰਟ ਆ ਜਾਂਦਾ ਹੈ ਕਿ ਸੱਭਿਆਚਾਰ ਚਿੰਨ੍ਹਾਤਮਕ ਹੁੰਦਾ ਹੈ। ਜਿਸ ਤਰ੍ਹਾਂ ਭਾਸ਼ਾ ਦੇ ਸ਼ਬਦ ਜਿਹੜੇ ਨੇ ਸਿਰਫ ਉਹਨਾਂ ਲਈ ਹੀ ਮਾਅਨੇ ਰੱਖਦੇ ਹਨ ਜੋ ਉਸ ਭਾਸ਼ਾ ਨੂੰ ਸਮਝਦੇ ਹਨ, ਠੀਕ ਉਸੇ ਤਰ੍ਹਾਂ ਸੱਭਿਆਚਾਰ ਵੀ ਇੱਕ ਅਜਿਹਾ ਚਿੰਨ੍ਹਾਤਮਕ ਵਰਤਾਰਾ ਹੈ, ਚਿੰਨ੍ਹਾਤਮਕ ਪ੍ਰਬੰਧ ਹੈ, ਜਿਸ ਦੁਆਰਾ ਚਿੰਨ੍ਹਾਂ ਦੇ ਰਾਹੀਂ, ਪ੍ਰਤੀਕਾਂ ਦੇ ਰਾਹੀਂ ਸੰਦੇਸ਼ ਦਾ ਸੰਚਾਰ ਹੁੰਦਾ ਹੈ। ਜਿਵੇਂ ਸਾਡਾ ਜੋ ਪੁਰਾਤਨ ਵਿਰਸਾ ਹੈ, ਜੋ ਸਾਡਾ ਲੋਕ ਵਿਰਸਾ ਹੈ, ਉਸ ਨੂੰ ਉਹੀ ਅਪਣਾ ਸਕਦੇ ਹਨ ਜਿਹੜੇ ਇਸ ਸੱਭਿਆਚਾਰ ਨੂੰ ਸਮਝਦੇ ਹਨ, ਜਿਸ ਉਸ ਸੱਭਿਆਚਾਰ ਦੇ ਵਿੱਚ ਰਹਿੰਦੇ ਹਨ। ਉਹਨਾਂ ਪ੍ਰਤੀਕਾਂ ਨੂੰ, ਉਹਨਾਂ ਬਿੰਬਾਂ ਨੂੰ, ਜਿਵੇਂ ਬੋਲੀਆਂ ਜਿਹੜੀਆਂ ਨੇ ਸਿੰਬੋਲਿਕ ਹੁੰਦੀਆਂ ਹਨ, ਇਹਨਾਂ ਨੂੰ ਸਮਝਣਾ ਉਸੇ ਸੱਭਿਆਚਾਰ ਨੂੰ ਪਰਨਾਏ ਮਨੁੱਖ ਦੇ ਹਿੱਸੇ ਆਉਂਦਾ ਹੈ। ਸੋ ਸੱਭਿਆਚਾਰ ਜਿਹੜਾ ਹੈ ਚਿੰਨ੍ਹਾਤਮਕ ਹੁੰਦਾ ਹੈ, ਪ੍ਰਤੀਕਾਤਮਕ ਹੁੰਦਾ ਹੈ। ਲਾਸਟ ਪੁਆਇੰਟ ਆ ਜਾਂਦਾ ਹੈ ਕਿ ਸੱਭਿਆਚਾਰ ਸਰਵ ਵਿਆਪਕਤਾ ਵਾਲਾ ਹੁੰਦਾ ਹੈ, ਕਿਉਂਕਿ ਸੱਭਿਆਚਾਰ ਦੀ ਇਹ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਕਿ ਇਹ ਸਰਵ ਵਿਆਪਕਤਾ ਵਾਲਾ ਹੈ। ਜਿੱਥੇ ਮਾਨਵੀ ਸਮਾਜ ਹੋਵੇਗਾ ਉੱਥੇ ਸੱਭਿਆਚਾਰ ਹੋਵੇਗਾ। ਉਹਨਾਂ ਲੋਕਾਂ ਵਿੱਚ ਸਮਾਨਤਾ ਹੋਵੇਗੀ ਜਿਹੜੇ ਇੱਕੋ ਜਿਹੇ ਸਮਾਜ ਜਾਂ ਸੱਭਿਆਚਾਰ ਦੇ ਵਿੱਚ ਵਿਚਰ ਰਹੇ ਹੋਣਗੇ, ਜਿਵੇਂ ਭਾਵੇਂ ਉਹ ਕਿਸੇ ਉਹਨਾਂ ਦੇ ਕਿੱਤੇ ਦੇ ਨਾਲ ਸੰਬੰਧਿਤ ਹੋਵੇ ਜਾਂ ਕਿੱਤੇ ਦੇ ਸੰਦਾਂ ਦੇ ਨਾਲ ਸੰਬੰਧਿਤ ਹੋਵੇ ਜਾਂ ਤਕਨੀਕ ਆਧਾਰਿਤ ਸਮਾਨਤਾ ਹੋਵੇ। ਹਰ ਸੱਭਿਆਚਾਰ ਵਿੱਚ ਧਰਮ, ਦਰਸ਼ਨ, ਕਲਾ ਅਤੇ ਹੋਰ ਸੋਚ ਸਮੱਗਰੀ ਪਾਈ ਜਾਂਦੀ ਹੈ, ਪਰ ਬਾਵਜੂਦ ਇਸ ਦੇ ਹਰ ਸੱਭਿਆਚਾਰ ਦੀ ਨਿਵੇਕਲੀ ਹੋਂਦ ਜਾਂ ਪਛਾਣ ਹੁੰਦੀ ਹੈ। ਸਮੇਂ ਜਾਂ ਭੂਗੋਲਿਕ ਤਬਦੀਲੀ ਕਾਰਨ ਜੋ ਹੈ ਸੱਭਿਆਚਾਰ ਦੇ ਵਿੱਚ ਵੱਖਰਤਾਵਾਂ ਵੀ ਹੁੰਦੀਆਂ ਹਨ ਅਤੇ ਕੁਦਰਤੀ ਹੁੰਦੀਆਂ ਹਨ। ਜਿਵੇਂ ਇੱਕ ਸੱਭਿਆਚਾਰ ਦਾ ਲੋਕ ਗੀਤ ਜਿਹੜਾ ਹੈ ਜਾਂ ਇੱਕ ਸੱਭਿਆਚਾਰ ਦਾ ਜੋ ਕਿੱਤਾ ਹੈ, ਉਹ ਦੂਜੇ ਸੱਭਿਆਚਾਰ ਦੇ ਲੋਕਾਂ ਦੇ ਨਾਲੋਂ ਵੱਖਰਾ ਹੁੰਦਾ ਹੈ, ਕਿਉਂਕਿ ਸੱਭਿਆਚਾਰ ਦੀ ਖਾਸੀਅਤ ਹੀ ਇਹ ਹੈ ਕਿ ਉਹ ਆਪਣੇ ਲੋਕਾਂ ਦੇ ਇਤਿਹਾਸਕ ਤਜਰਬੇ ਦੁਆਰਾ ਸਿਰਜਿਤ ਹੁੰਦਾ ਹੈ, ਆਪਣੇ ਲੋਕਾਂ ਦੇ ਇਤਿਹਾਸਕ ਅਨੁਭਵਾਂ ਦੁਆਰਾ ਹੋਂਦ ਦੇ ਵਿੱਚ ਆਇਆ ਹੁੰਦਾ ਹੈ। ਸੋ ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਲੈਕਚਰ ਲੜੀ ਜਿਹੜੀ ਹੈ, ਸੱਭਿਆਚਾਰ ਦੀਆਂ ਜੋ ਵਿਸ਼ੇਸ਼ਤਾਵਾਂ ਹਨ ਜਾਂ ਸੱਭਿਆਚਾਰ ਦੀ ਪ੍ਰਕਿਰਤੀ ਕੀ ਹੈ ਜਾਂ ਸੱਭਿਆਚਾਰ ਦੇ ਲੱਛਣ ਕੀ ਹਨ, ਕਿਹੋ ਜਿਹਾ ਵੀ ਸਵਾਲ ਜੇਕਰ ਇਮਤਿਹਾਨ ਦੇ ਵਿੱਚ ਆ ਜਾਂਦਾ ਹੈ ਤੇ ਉਸ ਦਾ ਉੱਤਰ ਸਾਨੂੰ ਇਸੇ ਢੰਗ ਦੇ ਨਾਲ ਇਹਨਾਂ ਸਾਰੇ ਪੁਆਇੰਟਾਂ ਦੇ ਆਧਾਰ ਤੇ ਹੀ ਦੇਣਾ ਚਾਹੀਦਾ ਹੈ। ਸੋ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਸੱਭਿਆਚਾਰ ਜੋ ਹੈ ਕਿਸੇ ਵੀ ਸਮਾਜ ਦੇ ਲਈ ਬੇਹੱਦ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਇਹ ਲੋਕਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ, ਇਕੱਠੇ ਬੰਨ੍ਹ ਕੇ ਰੱਖਦਾ ਹੈ, ਉਹਨਾਂ ਨੂੰ ਪਛਾਣ ਦਿੰਦਾ ਹੈ ਅਤੇ ਉਹਨਾਂ ਦੇ ਜੀਵਨ ਨੂੰ ਅਰਥ ਵੀ ਬਖਸ਼ਦਾ ਹੈ। ਸੱਭਿਆਚਾਰ ਤੋਂ ਬਿਨਾਂ ਸਮਾਜ ਦੀ ਹੋਂਦ ਸੰਭਵ ਨਹੀਂ ਹੈ। ਸਮਾਜ ਬਿਖਰ ਜਾਂਦਾ ਹੈ, ਟੁੱਟ ਜਾਂਦਾ ਹੈ ਅਤੇ ਲੋਕ ਆਪਣੀ ਪਛਾਣ ਗੁਆ ਬੈਠਦੇ ਹਨ। ਸੱਭਿਆਚਾਰ ਨੂੰ ਸਮਝਣਾ ਅਤੇ ਉਸ ਦਾ ਸਤਿਕਾਰ ਕਰਨਾ ਜਿਹੜਾ ਹੈ ਇਹ ਸਭ ਤੋਂ ਜ਼ਰੂਰੀ ਹੈ, ਮਹੱਤਵਪੂਰਨ ਨੁਕਤਾ ਹੈ, ਤਾਂ ਜੋ ਅਸੀਂ ਬਿਹਤਰ ਢੰਗ ਦੇ ਨਾਲ ਰਹਿ ਸਕੀਏ, ਸਾਵੇਂ ਸਮਾਜ ਦੀ ਸਿਰਜਣਾ ਹੋ ਸਕੇ ਅਤੇ ਅਸੀਂ ਦੂਜਿਆਂ ਤੋਂ ਕੁਝ ਸਿੱਖ ਵੀ ਸਕੀਏ, ਚੰਗੇਰੀ ਜੀਵਨ ਜਾਚ ਗ੍ਰਹਿਣ ਕਰ ਸਕੀਏ ਅਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਚੰਗੇਰੀ ਜੀਵਨ ਜਾਂਚ ਜਾਚ ਜੋ ਹੈ ਉਸ ਨੂੰ ਅਸੀਂ ਟਰਾਂਸਪਲਾਂਟ ਕਰ ਸਕੀਏ। ਸੋ ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਲਾਹੇਵੰਦ ਸਾਬਿਤ ਹੋ ਸਕਦੀ ਹੈ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਜ਼ਰੂਰ ਸਾਂਝਾ ਕਰਨਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਚੈਨਲ ਦੇ ਨਾਲ ਜੋੜ ਕੇ ਉਹਨਾਂ ਦੀਆਂ ਪੜ੍ਹਾਈ ਸੰਬੰਧੀ ਜਿਹੜੀਆਂ ਲੋੜਾਂ ਨੇ ਉਹਨਾਂ ਦੀ ਪੂਰਤੀ ਹਿੱਤ ਤੁਹਾਡਾ ਵੀ ਸਹਿਯੋਗ ਸ਼ਾਮਿਲ ਹੋ ਸਕੇ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਇਜਾਜ਼ਤ, ਧੰਨਵਾਦ।